ਮੁੱਖ ਮੰਤਰੀ ਵੱਲੋਂ ਕਿੱਕਲੀ ਦੀ ਗੱਲ ਕੀਤੀ ਜਾਂਦੀ ਹੈ, ਕਿੱਕਲੀ ਦੀ ਜ਼ਿਕਰ ਕੀਤਾ ਕਿ ਤੁਸੀਂ ਅੱਜ ਸਟੇਜ ਤੇ ਤੰਜ ਕੱਸਿਆ, ਕੀ ਲੱਗਦਾ ਸ਼ੋਭਾ ਦਿੰਦਾ ਇਹੋ ਜਿਹੀਆਂ ਚੀਜ਼ਾਂ?
ਮੈਨੂੰ ਲੱਗਦਾ ਕਿ ਹੁਣ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਵਾਲਾ ਕੁਰਸੀ ਤੇ ਬੈਠ ਗਏ ਆ, ਉਵੇਂ ਬਿਹੇਵ ਕਰਨਾ ਚਾਹੀਦਾ। ਹੁਣ ਉਹ ਕਿੱਕਲੀਆਂ ਪਾਉਂਦੇ ਚੰਗੇ ਨਹੀਂ ਲੱਗਦੇ। ਇਹ ਕਿੱਕਲੀਆਂ ਜਦੋਂ ਉਹ ਕਲਾਕਾਰ ਸੀ ਉਦੋਂ ਜਦੋਂ ਉਹਨਾਂ ਦੇ ਮੂੰਹ ਤੋਂ ਇਹ ਸੱਜਦੀਆਂ ਸਨ। ਅੱਜ ਬਤੌਰ ਮੁੱਖ ਮੰਤਰੀ ਉਹ ਕੋਈ ਪਾਲਿਸੀ ਪਲੈਨਿੰਗ, ਪੰਜਾਬ ਦੇ ਹਿੱਤ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਦੇ ਤੇ ਅਗਰ ਗੱਲ ਸਮਝਾਉਣਗੇ ਲੋਕਾਂ ਨੂੰ ਤਾਂ ਠੀਕ ਲੱਗੇਗਾ। ਅਦਰਵਾਈਜ਼ ਇਹ ਕਿੱਕਲੀਆਂ ਕੁੱਕਲੀਆਂ ਨੇ ਕੋਈ ਚੀਜ਼ ਪੱਲੇ ਨਹੀਂ ਪਾਉਣੀ।
ਮੁੱਖ ਮੰਤਰੀ ਵੱਲੋਂ ਕਿੱਕਲੀ ਦੀ ਗੱਲ ਕੀਤੀ ਜਾਂਦੀ ਹੈ, ਕਿੱਕਲੀ ਦੀ ਜ਼ਿਕਰ ਕੀਤਾ ਕਿ ਤੁਸੀਂ ਅੱਜ ਸਟੇਜ ਤੇ ਤੰਜ ਕੱਸਿਆ, ਕੀ ਲੱਗਦਾ ਸ਼ੋਭਾ ਦਿੰਦਾ ਇਹੋ ਜਿਹੀਆਂ ਚੀਜ਼ਾਂ?
ਮੈਨੂੰ ਲੱਗਦਾ ਕਿ ਹੁਣ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਵਾਲਾ ਕੁਰਸੀ ਤੇ ਬੈਠ ਗਏ ਆ, ਉਵੇਂ ਬਿਹੇਵ ਕਰਨਾ ਚਾਹੀਦਾ। ਹੁਣ ਉਹ ਕਿੱਕਲੀਆਂ ਪਾਉਂਦੇ ਚੰਗੇ ਨਹੀਂ ਲੱਗਦੇ। ਇਹ ਕਿੱਕਲੀਆਂ ਜਦੋਂ ਉਹ ਕਲਾਕਾਰ ਸੀ ਉਦੋਂ ਜਦੋਂ ਉਹਨਾਂ ਦੇ ਮੂੰਹ ਤੋਂ ਇਹ ਸੱਜਦੀਆਂ ਸਨ। ਅੱਜ ਬਤੌਰ ਮੁੱਖ ਮੰਤਰੀ ਉਹ ਕੋਈ ਪਾਲਿਸੀ ਪਲੈਨਿੰਗ, ਪੰਜਾਬ ਦੇ ਹਿੱਤ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਦੇ ਤੇ ਅਗਰ ਗੱਲ ਸਮਝਾਉਣਗੇ ਲੋਕਾਂ ਨੂੰ ਤਾਂ ਠੀਕ ਲੱਗੇਗਾ। ਅਦਰਵਾਈਜ਼ ਇਹ ਕਿੱਕਲੀਆਂ ਕੁੱਕਲੀਆਂ ਨੇ ਕੋਈ ਚੀਜ਼ ਪੱਲੇ ਨਹੀਂ ਪਾਉਣੀ।
ਮੁੱਖ ਮੰਤਰੀ ਵੱਲੋਂ ਕਿੱਕਲੀ ਦੀ ਗੱਲ ਕੀਤੀ ਜਾਂਦੀ ਹੈ, ਕਿੱਕਲੀ ਦੀ ਜ਼ਿਕਰ ਕੀਤਾ ਕਿ ਤੁਸੀਂ ਅੱਜ ਸਟੇਜ ਤੇ ਤੰਜ ਕੱਸਿਆ, ਕੀ ਲੱਗਦਾ ਸ਼ੋਭਾ ਦਿੰਦਾ ਇਹੋ ਜਿਹੀਆਂ ਚੀਜ਼ਾਂ?
ਮੈਨੂੰ ਲੱਗਦਾ ਕਿ ਹੁਣ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਵਾਲਾ ਕੁਰਸੀ ਤੇ ਬੈਠ ਗਏ ਆ, ਉਵੇਂ ਬਿਹੇਵ ਕਰਨਾ ਚਾਹੀਦਾ। ਹੁਣ ਉਹ ਕਿੱਕਲੀਆਂ ਪਾਉਂਦੇ ਚੰਗੇ ਨਹੀਂ ਲੱਗਦੇ। ਇਹ ਕਿੱਕਲੀਆਂ ਜਦੋਂ ਉਹ ਕਲਾਕਾਰ ਸੀ ਉਦੋਂ ਜਦੋਂ ਉਹਨਾਂ ਦੇ ਮੂੰਹ ਤੋਂ ਇਹ ਸੱਜਦੀਆਂ ਸਨ। ਅੱਜ ਬਤੌਰ ਮੁੱਖ ਮੰਤਰੀ ਉਹ ਕੋਈ ਪਾਲਿਸੀ ਪਲੈਨਿੰਗ, ਪੰਜਾਬ ਦੇ ਹਿੱਤ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਦੇ ਤੇ ਅਗਰ ਗੱਲ ਸਮਝਾਉਣਗੇ ਲੋਕਾਂ ਨੂੰ ਤਾਂ ਠੀਕ ਲੱਗੇਗਾ। ਅਦਰਵਾਈਜ਼ ਇਹ ਕਿੱਕਲੀਆਂ ਕੁੱਕਲੀਆਂ ਨੇ ਕੋਈ ਚੀਜ਼ ਪੱਲੇ ਨਹੀਂ ਪਾਉਣੀ।